ਪਿੰਡ ਝੁੱਗੇ ਹਜ਼ਾਰੇ ਵਾਲਾ ਬਿਲਕੁਲ ਬਾਰਡਰ ਤੇ ਪਿੰਡ ਆ।
ਠੀਕ ਜੇ।
ਸਮਾਨ ਲੱਦ ਕੇ ਇੱਥੋਂ ਜਾ ਰਹੇ ਨੇ, ਰਵਾਨਾ ਹੋ ਰਹੇ ਨੇ ਸੁਰੱਖਿਅਤ ਥਾਵਾਂ ਦੇ ਲਈ।
ਹੈਲੋ। ਉਹ ਅੱਗੇ ਨਹੀਂ ਜਾਣ ਦਿੰਦੇ, ਇੱਥੋਂ ਕਰ ਰਿਹਾ ਫਿਰ ਮੈਂ ਜਿਹੜੇ ਸਮਾਨ ਲੈ ਕੇ ਆ ਰਿਹਾ ਨਾ।
ਇੱਕ ਉਹ ਟਰੈਕਟਰ ਔਰ ਪਿੱਛੇ ਇੱਕ ਹੋਰ ਟਰੈਕਟਰ ਅਜੇ ਆ ਪਿੱਛੇ
ਉਹ news ਅਠਾਰਾਂ ਦੀ ਟੀਮ ਆਈ, ਉਹਨਾਂ ਨੂੰ ਜਾਣਤਾ ਉਹਨਾਂ ਨੂੰ।
ਇਹ ਸਾਰੇ ਟਰੈਕਟਰ ਆਪੋ ਆਪਣੇ ਘਰਾਂ ਦਾ ਸਮਾਨ ਲੱਦ ਕੇ ਰਵਾਨਾ ਹੋ ਰਹੇ ਨੇ।
ਨਾ ਨਾ ਨਾ, ਉਹ ਅੱਗੇ ਬੰਦੇ ਗਏ ਚਲੇ ਨੇ, ਆਪਣੇ ਕਰ ਰਹੇ ਨੇ ਉੱਥੇ, ਵੇਖਦੇ ਹਾਂ ਕੀ ਕਰਦੇ ਹਾਂ।
ਬਾਈ ਜੀ, ਤੁਹਾਡਾ ਕਿਹੜਾ ਪਿੰਡ ਆ? ਕਿਹੜਾ?
ਉਹ ਆਪਣਾ ਸ਼ੌਕ ਹੈਗਾ ਉੱਥੇ ਪੀਟੀਸੀ ਵਾਲਾ ਹੈਗਾ,
ਅੱਛਾ, ਤੇ ਤੁਸੀਂ ਵੀ ਸਮਾਨ ਇੱਥੋਂ ਲੈ ਕੇ, ਕਿਹੜਾ ਪਿੰਡ ਆ?
ਉਹ ਆਉਣ ਵਾਲੇ ਨੇ।
ਹੁੰਦਰਗੱਟੀ ਸਰ, ਹੁੰਦਰਗੱਟੀ। ਹੁਨਰਗੱਟੀ। ਆਰਮੀ ਨੇ ਕਿਹਾ? ਕੌਣ ਕਹਿ ਰਿਹਾ? ਕਿਸੇ ਨੇ ਨਹੀਂ ਕਿਹਾ ਜੀ। ਹਾਂ, ਤਾਂ ਕਹਿੰਦੇ ਨੇ ਕਿ ਪਿਛਲੀਆਂ ਲੜਾਈਆਂ ਵੇਲੇ ਸਮਾਨ ਲੁੱਟਿਆ ਗਿਆ ਸੀ। ਅਜੇ ਅੱਗੇ ਆ ਜਾਓ, ਇੱਕ ਹੋਰ ਟਰੈਕਟਰ ਆ ਗਿਆ। ਤਾਂ ਇੱਥੋਂ ਤੁਹਾਨੂੰ ਇਹ ਤਾਂ ਅੰਦਾਜ਼ਾ ਲੱਗ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਮੌਜੂਦ ਅੱਤਵਾਦੀਆਂ ਦੇ ਟਿਕਾਣਿਆਂ ਤੇ ਕੀਤੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਬਾਰਡਰ ਤੇ ਥੋੜਾ ਤਣਾਅ ਨਜ਼ਰ ਆ ਰਿਹਾ। ਪੰਜਾਬ ਦੇ ਪੂਰੇ ਬਾਰਡਰ ਤੇ ਇਸ ਵੇਲੇ ਕੀ ਹਾਲਾਤ ਨੇ? ਇਸ ਵੇਲੇ ਫਿਰੋਜ਼ਪੁਰ ਦੇ ਹੁਸੈਨੀਵਾਲਾ ਦੇ ਆਸ-ਪਾਸ ਦੇ ਪਿੰਡਾਂ।
ਇਹ ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆ ਰਹੇ ਤੁਸੀਂ ਸਮਾਨ?
ਅਸੀਂ ਝੁੱਗੇ ਯਾਰਾ ਸਿੰਘ ਵਾਲੇ ਰਹਿੰਦੇ ਆ।
ਹਾਂਜੀ, ਤੇ ਕੀ ਅੱਜ ਜਿਹੜਾ ਸਮਾਨ ਚੁੱਕਣਾ ਪੈ ਰਿਹਾ, ਕੀ ਕਰਦੇ?
ਝੁੱਗੇ ਯਾਰਾ ਵਿੱਚ ਇਹ ਸਮਾਨ ਦਾ ਵੈਸੇ ਵੇਖਿਆ ਜਾਵੇ ਤਾਂ ਵੀ ਲੋਕ ਪਹਿਲਾਂ ਵਾਲੇ ਗੱਲਾਂ, ਕੋਈ ਲੋਕ ਡਰੇ ਹੋਏ ਸੀ ਪਹਿਲਾਂ ਵਾਲੇ, ਕਿਵੇਂ ਪਹਿਲਾਂ ਹੋਇਆ ਹੈ। ਵੈਸੇ ਤਾਂ ਕੰਮ ਜੋ ਪ੍ਰਧਾਨ ਮੰਤਰੀ ਨੇ ਕੀਤਾ ਸਹੀ ਵਧੀਆ ਕੀਤੀ ਖੜਾ ਹੈ, ਕੰਮ ਬਹੁਤ ਵਧੀਆ ਹੀ ਹੈ।
ਹਾਂ ਹਾਂ
ਵੀ ਰੋਜ਼ ਤੱਕ ਯੱਬ ਤਾਂ ਨਿਕਲ ਜਾਏਗਾ, ਰੋਜ਼ ਦਾ ਕਿਹੜਾ ਵੀ ਕ- ਖਰਾਬ ਕੀਤੀ ਰੱਖਦੇ, ਕਦੇ ਕਿੱਧਰ ਅੱਤਵਾਦੀ ਤੁੰਨ ਦਿੰਦੇ, ਕਦੇ ਕਿੱਧਰ ਲਾ ਦਿੰਦੇ, ਅੱਤਵਾਦੀ ਲਾ ਦਿੰਦੇ, ਕਿਹੜੇ ਗੁੱਠ ਤੇ ਲਾ ਦਿੰਦੇ, ਤੇ ਇੱਕ ਵਾਰੀ ਵੇਖ ਹੀ ਲੈਂਦੇ ਫਿਰ ਇਹਨਾਂ ਨੂੰ, ਹੋਰ ਕੀ ਹੈ।
ਹੂੰ ਹਾਂ ਹਾਂ ਹੁਣ ਮਾਹੌਲ ਕਿਸ ਤਰ੍ਹਾਂ ਦਾ, ਜਿਹੜਾ ਸਮਾਨ ਚੱਕੀ ਆ ਰਿਹਾ, ਲੋਕ ਖਾਲੀ ਕਰੀ ਜਾ ਰਹੇ,
ਉਹ ਮਾੜਾ ਮੋਟਾ ਜੀ ਕਿਹੜੇ ਲੋਕੀ ਮੋਢੇ ਮੋਢੇ ਤਾਂ ਬੈਠੇ ਨਾ, ਤੇ ਉਹ ਲੱਗ ਪਏ, ਜਨਤਾ ਲੱਗੀ ਕਰ।
ਕਿ ਨਿਕਲਣਾ ਮੁਸ਼ਕਲ ਹੋ ਜਾਂਦਾ।
ਬਾਕੀ ਇੰਨਾ ਹੈਗਾ ਵੀ ਨਿਕਲਣਾ ਔਖਾ ਹੋ ਜਾਣਾ, ਵੀ ਸਾਡੇ ਕੋਲ ਹੋਰ ਸਾਧਨ ਹੀ ਕੋਈ ਨਹੀਂ ਗਏ, ਇਹੋ ਪੁਲ ਹੀ ਸਾਡੇ ਕੋਲ ਹੈਗੀ ਇੱਕੋ। ਸਾਨੂੰ ਵੀ ਜ਼ਿਆਦਾ ਇਹ ਪੁਲ ਤੇ ਹੈਗਾ ਜ਼ਿਆਦਾ, ਜਾਂ ਹੋਰ ਪੁਲ ਦਾ ਕੋਈ ਬੰਦੋਬਸਤ ਕੀਤਾ ਜਾਂਦਾ ਤਾਂ ਸਾਡੇ ਲੋਕ ਇੱਧਰ ਛੇਤੀ ਜਾਣ ਵਾਲੇ ਨਹੀਂ ਹੈਗੇ। ਜਨਤਾ ਨੇ ਇੱਥੇ ਹੀ ਬੈਠਾ ਰਹਿਣਾ ਇਹੀ। ਅਜੇ ਵੀ ਜਨਤਾ ਅਹ, ਬੈਠੀ ਏ, ਜਾਣਾ ਨਹੀਂ ਚਾਹੁੰਦੀ, ਪਰ ਸਾਨੂੰ ਰਸਤਾ ਇੱਕੋ ਲੱਗਦਾ, ਪੁਲ ਲੱਗਦੀ ਏ। ਇਹਦੇ ਵਿੱਚ ਸਾਨੂੰ ਇਹੋ ਡਰ ਹੈਗਾ ਵੀ ਪੁਲ ਦਾ ਖਤਰਾ ਬਣ ਸਕਦਾ ਹੈ। ਹੋਰ ਸਾਨੂੰ ਉਧਰ ਕੋਈ ਪੁਲ ਅੱਗੇ ਕਿਤੇ ਬਣਦੀ, ਪੁਲ ਬਣ ਜਾ, ਸਾਨੂੰ ਕੋਈ ਖਤਰਾ ਨਹੀਂ ਗਾ। ਇੱਥੇ ਸਾਡੇ ਵਿੱਚ ਤਿਆਰ ਗਿਆ ਟਾਈਮ ਅਸੀਂ ਵੀ ਜ਼ਿਮੀਂਦਾਰ ਬੈਠੇ ਆ, ਵਿੱਚੇ ਪੈਲੀਆਂ ਦੇ ਬੈਠੇ ਆ, ਖੇਤਾਂ ਦੇ ਵਿੱਚ ਬੈਠੇ ਆ, ਪਿੰਡਾਂ ਦੇ ਵਿੱਚ ਬੈਠੇ ਹੋਏ, ਤੇ ਕੋਈ ਐਡੀ ਨਹੀਂ ਵੀ ਯਾਨੀ ਕਿ ਹਾਂ।
ਇਹ ਯਾਰੇ ਤੋਂ ਹੈ, ਯਾਰਾ ਤੁਹਾਡਾ?
ਸਮਾਨ ਲੈ ਕੇ ਆ ਰਹੇ ਇੱਥੋਂ ਤੁਸੀਂ, ਕੀ ਕੁਛ ਹਦਾਇਤਾਂ ਜਾਰੀ ਹੋਈਆਂ ਕਿ ਵੈਸੇ ਲਿਆ ਰਹੇ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਪਿੰਡ ਗੰਧੂ ਗੁਰਜਾ ਤੋਂ ਹਾਂ।
ਅੱਛਾ ਅੱਛਾ, ਸਮਾਨ ਕਿਸੇ ਦਾ ਲਿਆ ਰਹੇ, ਆਪਣੇ ਰਿਸ਼ਤੇਦਾਰ?
ਹਾਂ, ਹਾਂਜੀ ਹਾਂਜੀ।
ਅੱਛਾ, ਕੀ ਉਹਨਾਂ ਨੇ ਕਿਹਾ ਹੈਗਾ ਵੀ ਜੰਗ ਜੁੰਗ ਦਾ ਮਾਹੌਲ ਕੀ ਕਾਰਨ ਉਹਦੇ ਕਰਕੇ ਲਿਆ ਰਹੇ ਹੋ, ਖਾਲੀ ਕਰ ਰਹੇ ਹੋ?
ਹਾਂਜੀ, ਜੰਗ ਦਾ ਮਾਹੌਲ।
ਆਪਦੀ ਮਰਜ਼ੀ ਨਾਲ ਚੱਲਿਓ ਜੀ।
ਇੱਥੇ ਰਹਿਣ ਵਾਲੇ, ਸਰਹੱਦੀ ਏਰੀਏ ਰਹਿਣ ਵਾਲੇ?
ਅਸੀਂ ਬਿਲਕੁਲ ਬਾਰਡਰ ਦੇ ਉੱਤੇ ਬੈਠੇ ਆ।
ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕਿਸ ਤਰ੍ਹਾਂ ਦਾ ਹੁਣ?
ਮਾਹੌਲ ਤਾਂ ਬਿਲਕੁਲ ਅਜੇ ਤੱਕ ਤਾਂ ਵੇਖੋ ਵਿਖਾਈ ਹੈਗਾ ਹਰਾ ਵੀ ਕੋਈ ਕਹਿ ਰਿਹਾ ਵੀ ਲਾਗੀ ਲਾਗੀ, ਕੋਈ ਅਜੇ ਤੱਕ ਕਿਸੇ ਨੇ ਆ ਮੰਨ ਲੈ ਵੀ ਇਹ ਨਹੀਂ ਕਿਹਾ ਵੀ ਤੁਸੀਂ ਪਿੱਛੇ ਚਲੇ ਜਾਓ।
ਹੂੰ ਹੂੰ ਜੇ ਜੇ ਜੰਗ ਲੱਗ ਜਾਂਦੀ ਹੈ ਤੇ ਕੀ ਕੋਈ ਸਹਿਯੋਗ ਦਿੱਤਾ ਜਾਏਗਾ ਆਪਣੇ ਵੱਲੋਂ?
ਅਸੀਂ ਪੂਰਾ ਸਹਿਯੋਗ ਦੇਣ ਨੂੰ ਤਿਆਰ ਬੈਠੇ ਆ।
ਹੂੰ ਹੂੰ ਹੂੰ
ਅੱਧਾ ਫੌਜੀ ਹਾਂ ਮੈਂ।
ਤੁਹਾਡਾ ਪਿੰਡ ਕਿਹੜਾ?
ਸਾਬਕਾ ਸਾਬਕਾ ਫੌਜੀ ਤੇ ਪਹਿਲਾਂ ਵੀ ਲੜੇ ਹੋ ਤੁਸੀਂ?
ਹਾਂਜੀ ਹਾਂਜੀ, ਸਾਬਕਾ ਫੌਜੀ ਸਮਝ ਲੈ ਮੈਂ। ਨਹੀਂ ਲੜੇ ਨਹੀਂ, ਮੈਂ ਵੈਸੇ ਇਹ ਏਰੀਏ 'ਚ ਰਹਿ ਰਿਹਾ, ਮੈਨੂੰ ਪਤਾ ਹੈ।
ਹਾਂ, ਅੱਛਾ ਅੱਛਾ।
ਹਾਂਜੀ, ਬਾਕੀ ਮੰਨ ਲੈ ਅਸੀਂ ਲੜਨ ਵਾਸਤੇ ਤਿਆਰ ਬੈਠੇ ਹਾਂ।
ਹੁਣ ਹੂੰ ਹੂੰ ਹੂੰ
ਹਾਂ, ਜਿੰਨੇ ਵੀ ਤਾਂ ਸਾਡੇ ਗੱਟੀ ਏਰੀਏ ਦੇ ਲੋਕ ਬੈਠੇ, ਨੌਜਵਾਨ ਮੁੰਡੇ ਨੇ, ਮੈਂ ਇਹਨਾਂ ਨੂੰ ਇਹ ਬੇਨਤੀ ਕਰਨਾ ਆ ਕਿ ਹਿੰਮਤ ਨਾ ਹਾਰੋ, ਲੜਨ ਵਾਸਤੇ ਤਿਆਰ ਰਹੋ।
ਆਰਮੀ ਦਾ ਸਹਿਯੋਗ ਦਿਓਗੇ?
ਆਰਮੀ ਦਾ ਅਸੀਂ ਸਹਿਯੋਗ ਦੇਵਾਂਗੇ ਬਿਲਕੁਲ, ਅਸੀਂ ਆਰਮੀ ਦੇ ਬਿਲਕੁਲ ਨਾਲ ਖੜੇ ਆਂ।
ਬਿਲਕੁਲ। ਦੁਸ਼ਮਣ
ਕੀ ਨਾਂ ਕੀ ਹੈ ਤੁਹਾਡਾ?
ਆਰਮੀ ਦੇ ਨਾਲ ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਦੁਸ਼ਮਣਾਂ ਨਾਲ ਨਜਿੱਠਿਆ ਜਾਏਗਾ ਬਿਲਕੁਲ।
ਹਾਂਜੀ, ਬਿਲਕੁਲ ਅਸੀਂ ਲੜਾਂਗੇ ਨਾਲ, ਅਸੀਂ ਅਸੀਂ ਤਿਆਰ
ਠੀਕ।
ਪਿੰਡ ਕਿਹੜਾ?
ਪਰ ਤਿਆਰ ਬੈਠੇ ਹਾਂ।
ਪਿੰਡ ਕਿਹੜਾ ਤੁਹਾਡਾ?
ਹਜ਼ਾਰਾ ਪਿੰਡ 'ਚ ਸਾਡਾ।